ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚ ਚੁੱਕੇ ਆ ਪਿੰਡ ਮੱਖੀ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਓਨਰ ਸਰਦਾਰ ਜਸਕਰਨ ਸਿੰਘ ਜੀ ਕੋਲ ਘਰੇਲੂ ਘਰ ਵਿੱਚ ਪਹੁੰਚ ਚੁੱਕੇ ਆ ਤੇ ਚੰਗੇ ਸੋਹਣੀ ਬਰੀਡ ਲਾਈਨ ਦੇ ਵਿੱਚ ਨੀਲੀ ਰਾਵੀ ਜੋ ਮੱਝ ਲੈ ਕੇ ਆਏ ਆ, ਚੰਗੇ ਮਿਲਕ ਰਿਕਾਰਡ ਦੀ ਦੱਸ ਰਹੇ ਨੇ। ਰਿਕੁਐਸਟ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਸ ਕਰਦੇ ਹਾਂ ਜੋ ਸਾਡੇ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਤੁਹਾਨੂੰ ਹਰ ਰੋਜ਼ ਆਪਣੇ ਚੈਨਲ ਤੋਂ ਵੀਡੀਓ ਦਿਖਾਈ ਦੀਆਂ, ਜਾਇਜ਼ ਤੋਂ ਜਾਇਜ਼ ਪਸ਼ੂ ਲੈ ਕੇ ਦਈਦੇ ਆ ਤੇ ਤੁਹਾਡਾ ਫਰਜ਼ ਬਣਦਾ ਹੈ ਸਾਡੇ ਚੈਨਲ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਬੜਾ ਮਾਣ ਪਿਆਰ ਬਖਸ਼ ਰਹੇ ਜੀ। ਸੰਧੂ ਸਾਹਿਬ ਵੱਲੋਂ ਦਿਲ ਦੀਆਂ ਗਹਿਰਾਈਆਂ ਤੁਹਾਡਾ ਧੰਨਵਾਦ। ਆਓ ਲਈਏ ਵਧੇਰੇ ਜਾਣਕਾਰੀ ਬਾਈ ਤੋਂ, ਪੁੱਛੀਏ ਕਿੰਨਵਾਂ ਸੂਆ, ਕਿੰਨਾ ਦੁੱਧ ਬਾਅਦ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ ਜੀ, welcome.
ਬਹੁਤ ਧੰਨਵਾਦ ਜੀ ਆਪ ਜੀ ਦਾ। ਤੇ ਵਪਾਰ ਤੇ ਫਿਰ ਆਪਾਂ ਕਰਦੇ ਨਹੀਂ ਆ, ਇਹ ਫਿਰ ਆਪਣੀ ਘਰ ਦੀ ਮੱਝ ਆ?
ਹਾਂਜੀ ਹਾਂਜੀ, ਇਹ ਘਰੇਲੂ ਮੱਝ ਆ।
ਘਰੇਲੂ ਘਰ ਦੇ।
ਇਹ ਤੀਜੇ ਸੂਏ ਐਤਕੀ।
ਤੀਜੇ ਸੂਏ ਆ।
ਹਾਂਜੀ, ਤੇ ਨਾਮ ਜਸਕਰਨ ਸਿੰਘ, ਪਿੰਡ ਮੱਖੀ ਕਲਾਂ।
ਪਹਿਲੋਂ ਆਪਣਾ ਨਾਮ ਦੱਸੀਏ। ਹਾਂਜੀ, ਪਿੰਡ ਮੱਖੀ ਕਲਾਂ ਤੇ ਜ਼ਿਲ੍ਹਾ?
ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਤਹਿਸੀਲ। ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ ਜੀ।
ਮੋਬਾਈਲ ਨੰਬਰ 9780825919।
25919।
ਹਾਂਜੀ।
ਠੀਕ ਹੈ ਜੀ। ਤੇ ਜਸਕਰਨ ਜੀ, ਫਿਰ ਇੱਕ ਤੀਜਾ ਸੂਆ ਐਰਕੀ ਸੂਈ ਮੈਂ?
ਹਾਂਜੀ ਹਾਂਜੀ, ਕੱਲ੍ਹ ਰਾਤ ਸੂਈ।
ਕਿੱਦਣ ਦੀ ਸੂਈ ਹੈ? ਰਾਤ ਦੀ ਸੂਈ ਹੈ।
ਹਾਂਜੀ,
ਤੇ ਕਿੰਨਾ ਕੁ ਦੁੱਧ ਪਾਉਂਦੀ ਰਹੀ ਹੈ?
ਪਹਿਲਾਂ ਦੋ ਸੂਏ 16 ਲੀਟਰ ਦੁੱਧ ਦਿੱਤਾ।
ਬੜੇ ਆਰਾਮਦਾਰੀ ਨਾਲ।
ਹਾਂਜੀ, ਐਤਕੀ 18 ਦੀ ਉਮੀਦ ਹੈਗੀ।
18 19 ਲੀਟਰ ਦੀ ਉਮੀਦ।
ਹਾਂਜੀ, 18 19।
ਠੀਕ ਹੈ ਜੀ। ਮੈਂ ਵੀ ਚੰਗੀ ਬਰੀਡ ਦੀ ਹੈ, ਬੱਚੇ ਬੁੱਚੇ ਲੈਣ ਨੂੰ ਦੁੱਧ ਨੂੰ ਕਾਫੀ ਸ਼ਾਨਦਾਰ ਆ।
ਹਾਂਜੀ ਹਾਂਜੀ।
ਤੇ ਜੇ ਥਣ ਪੱਖੋਂ ਲਾਈਏ, ਜਿਵੇਂ ਭੜਥੇ ਵਾਲੇ ਬਤਾਊਂ ਨਹੀਂ ਰੱਖੇ ਹੁੰਦੇ, ਇਹੋ ਕੁਝ ਹੀ ਕਰਮ ਵਾਲੀ ਦਾ ਬਣਿਆ, ਪੈ ਪੂ ਚੰਗੀ ਹੈ।
ਹਾਂਜੀ। ਹਾਂਜੀ।
ਇਹ ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ ਜਸਕਰਨ ਜੀ, ਜਿੰਨਾ ਵੀ ਥਣ ਥੂਣ ਸੋਹਣਾ ਅਡਰ ਕੁਆਲਿਟੀ ਤਿਆਰ ਕਰੇ ਨਾ, ਇਹ ਸਾਰੀਆਂ ਹੀ ਦੁੱਧ ਦੀਆਂ ਨਿਸ਼ਾਨੀਆਂ ਕਰਮ ਵਾਲੀ ਨੂੰ।
ਠੀਕ ਹੈ। ਹਾਂਜੀ
ਚਲੋ ਬਾਬਾ ਬੁੱਢਾ ਸਾਹਿਬ ਇਹਨੂੰ ਚੜ੍ਹਦੀ ਕਲਾ ਬਖਸ਼ੇ। ਤੇ ਪੈ ਪੂ ਬੜੀ ਮੋਟੀ ਦੁੱਧ ਵਾਲੀ ਹੈ।
ਹਾਂਜੀ। ਹਾਂਜੀ।
ਲਓ ਜੀ, ਥਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਤੇ ਮਗਰ ਆ ਗਈ ਮਿੱਤਰੋ ਕੱਟੀ ਹੈ।
ਮਗਰ ਕੱਟੀ ਕੱਟੀ।
ਕੱਟੀ ਵੇਖ ਲਓ, ਰਾਤ ਦੀ ਸੂਈ, ਬਿਲਕੁਲ ਗਿੱਲਾ ਨਾੜੂ ਜੇ, ਇਹ ਨਹੀਂ ਕਿ ਕੋਈ ਇੱਕ ਦੋ ਦਿਨਾਂ ਦੀ ਸੂਈ ਹੋਊਗੀ।
ਹਾਂਜੀ।
ਤੇ ਕਿੰਨੇ ਕ ਬੌਲੇ ਤੋਂ ਸਟਾਰਟਿੰਗ ਚੱਲੀ ਆ?
ਇਹ 10 ਲੀਟਰ ਬੋਲਾ ਦਿੱਤਾ
10 ਕਿਲੋ ਬੌਲਾ ਰੈਡੀ ਆ ਕਿ ਜਿਹੜਾ ਸਟਾਰਟਿੰਗ ਤੋਂ ਚੱਲੀ ਆ।
ਸਟਾਰਟਿੰਗ। ਹਾਂਜੀ
ਤੇ ਐਤਕੀ 18 ਦੀ ਉਮੀਦ ਕਰਦੇ ਆ।
ਹਾਂਜੀ, 18 ਦੀ।
ਲਓ ਜੀ, ਖੋਲ ਕੇ ਤੋਰ ਕੇ ਵਿਖਾਈ ਕਰਾਈਏ ਦਰਸ਼ਨ ਭੈਣ ਭਰਾਵਾਂ ਨੂੰ। ਲਓ ਭਾਈ, ਚਾਰੇ ਪੈਰ ਬਿਲਕੁਲ ਰੈਡੀ ਧੁੱਪੇ ਨੇ, ਠੀਕ ਆ। ਹਵਾਨੇ ਤੇ ਵੀ ਹੈਗਾ ਨਿਸ਼ਾਨ ਤੇ ਪੂਛ ਵੀ ਦੇਖ ਸਕਦੇ।
ਡੇਂਗਾ ਟੇਢਾ ਚੀਰ ਆ ਤੇ ਬਿੱਲੀ ਮਣਕੀ ਅੱਖ ਆ। ਤੋਰ ਦੋ ਲੰਮੀ ਜੀ। ਤੇ ਬਹੁਤ ਖੂਬਸੂਰਤ ਆ, ਪਿੱਠ ਪੁੜੇ ਦੀ ਚੰਗੀ ਹੈ, ਵਲੈਤਨ ਗਾਂ ਹੀ ਬਣੀ ਪਈ ਆ, ਬਹੁਤ ਸੋਹਣੀ ਆ। ਬੱਚੇ ਦਾ ਕਰਦੀ ਹੈ, ਲੈ ਜਾਓ, ਕੋਈ ਨਹੀਂ, ਬੱਚੇ ਕੋਲ ਹੀ ਲੈ ਜਾਓ।
ਬੱਚੇ ਬੱਚੇ
ਲਓ ਜੀ, ਹਾਈਟ ਹੂਟ ਚੰਗੀ ਆ, ਪਿਓਰ ਨੀਲੀ ਰਾਵੀ ਚ ਸੱਜਣੋ। ਤੇ ਖਰੀਦਦਾਰੀ ਜਿਹੜੀ ਤੁਸੀਂ ਬਾਈ ਦਾ ਕਨੈਕਟ ਨੰਬਰ ਦਿੱਤਾ ਹੈ ਕਰ ਲਿਓ, ਕਿਉਂਕਿ ਚੀਜ਼ ਚੀਜ਼ ਦੇ ਮੁੱਲ ਪੈਂਦਾ, ਜਿੰਨਾ ਗੁੜ ਪਾਵਾਂਗੇ ਓਨੀ ਮਠਿਆਸ ਮਿਲਣੀ ਜੀ। ਠੀਕ ਆ, ਮੱਝ ਛੋਟੀ ਵੱਡੀ ਹੁੰਦੀ ਆ, 50 ਵਾਲੀ ਵੀ ਹੁੰਦੀ ਤੇ ਲੱਖ ਵਾਲੀ ਵੀ ਹੁੰਦੀ ਆ। ਤੇ ਕੀ ਇਹਦਾ ਆਪਾਂ ਮੁੱਲ ਕਰ ਲੈਣਾ ਵੀਰੇ?
ਇਹਦਾ ਮੁੱਲ ਆਪਾਂ 1,25,000 ਰੁਪਈਆ।
1,25,000।
ਹਾਂਜੀ।
ਪਰ ਮੈਨੂੰ ਪਤਾ ਤੁਸੀਂ ਛੋਟ ਛੱਪਾ ਕਰੋਗੇ, ਕਿੰਨਾ ਕਰੋਗੇ ਦੱਸੋ?
ਹਾਂਜੀ, ਕੋਈ ਨਹੀਂ, ਕਰ ਦਾਂਗੇ 10,000 ਰੁਪਇਆ।
10,000 ਫਿਕਸ, 1,15,000 ਚ ਲੈ ਦੇ ਕਰ ਦਾਂਗੇ ਪੂਰਾ 1.15 ਚ।
ਹਾਂਜੀ। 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 ਹਾਂਜੀ, ਪੂਰਾ।
ਤੇ ਇੱਕ ਵਾਰ ਨਾਮ ਦੱਸ ਦਿਓ ਤੇ ਨਾਲੇ ਮੋਬਾਈਲ ਨੰਬਰ ਦੇ ਦਿਓ।
ਨਾਮ ਜਸਕਰਨ ਸਿੰਘ, ਪਿੰਡ ਮੱਖੀ ਕਲਾਂ।
ਹਾਂਜੀ,
ਨੰਬਰ ਹੈਗਾ 9780825919।
ਲਓ ਭਾਈ ਮਿੱਤਰੋ, 1,15,000 ਦੇ ਵਿੱਚ ਨਗੀਨਾ। ਦੇਖਦੇ ਆ ਕਿੰਦੀ ਕਿਸਮਤ ਪੁੜੀ ਖੁੱਲਦੀ ਆ, ਫੁਲਕਾਰੀ ਵਾਲੀ ਹੈ ਕਿੰਦੇ ਘਰ ਜਾ ਕੇ ਚਰਨ ਪਾਉਂਦੀ ਆ। ਤੇ ਦੁੱਧ ਦੀ ਉਮੀਦ ਕਰੀਏ ਤੇ ਡੇਂਗਾ ਚੀਰ ਦੁੱਧ ਆਂਦੇ ਕਿ ਬੜੇ ਆਰਾਮਦਾਰੀ ਨਾਲ 18-19 ਕਿਲੋ ਜਿਹੜਾ ਕਿ ਮੈਂਹ ਚਵਾਊਗੀ। ਇਹ ਤੇ ਭਾਈ ਭਾਈ ਦੱਸਦੀਆਂ ਮੈਂਹ ਦੀਆਂ। ਠੀਕ ਹੈ ਜੀ। ਲਓ ਜੀ, ਕਿਹੜਾ ਕਿਹੜਾ ਵਧੀਆ ਥਾਣ ਆ। ਤੇ ਸ਼ਾਰਟ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਵਾਈ ਕਰਾ ਕੇ ਵੀ ਵਿਖਾਉਣੇ ਆ। ਥੋੜੀ ਬਾਅਦ ਜੇ ਮਿੱਤਰੋ ਭਲ ਵੀ ਹੈਗੀ ਮਾੜੀ ਮੋਟ ਦੀ ਆ, ਕੋਈ ਏਡੀ ਭਲ ਨਹੀਂ ਹੈਗੀ ਕਿ ਭਲ ਭੱਜੀ ਫਿਰੇ। ਵੇਖੋ ਉਹ ਨਹੀਂ ਹੈਗੀ ਭਲ। ਠੀਕ ਆ, ਮਾਮੂਲੀ ਮਾੜਾ ਮੋੜ ਰਾਤ ਦੀ ਸੂਈ ਅਜੇ ਪੁੜੇ ਨਹੀਂ, ਜੇਰ ਜਾਰ ਬਿਲਕੁਲ ਓਕੇ ਬਾਈ ਕਹਿੰਦਾ ਪੈ ਗਈ ਆ। ਠੀਕ ਆ, ਤੇ ਬਹੁਤ ਸੋਹਣੀ ਆ। ਤੇ ਕਨੈਕਟ ਨੰਬਰ ਦੇਤਾ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।